ਇਤਿਹਾਸ ਵਿੱਚ ਇੱਕ ਸਾਖੀ ਦਾ ਜ਼ਿਕਰ ਮਿਲਦਾ ਹੈ। ਬਾਣੀ ਤੋਂ ਇਹ ਸਾਖੀ ਲੈ ਕੇ ਚੱਲਾਂਗੇ। ਗੁਰੂ ਗ੍ਰੰਥ ਸਾਹਿਬ ਕਹਿੰਦੇ, ਧੰਨ ਧੰਨ ਗੁਰੂ ਗੁਰ ਸਤਿਗੁਰ ਪਾਧਾ, ਜਿਨ ਹਰ ਉਪਦੇਸ਼ ਦੇ ਕੀਏ ਸਿਆਣੇ। ਬੁੱਧੀ ਤੋਂ ਹੌਲਿਆਂ ਨੂੰ, ਅਨਪੜ੍ਹਾਂ ਨੂੰ, ਗੁੰਗਿਆਂ ਨੂੰ ਧੰਨ ਸਤਿਗੁਰੂ ਗੋਬਿੰਦ ਸਿੰਘ ਬੋਲਣ ਲਾ ਦਿੰਦੇ ਨੇ। ਐਸੀ ਅਜ਼ਮਤ, ਐਸੀ ਬਰਕਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹਜ਼ੂਰੀ 'ਚ ਬਵੰਜਾ ਕਵੀ ਬਹਿੰਦੇ ਸਨ, ਜਿੱਥੇ ਮਹਾਨ ਦਸਮ ਗ੍ਰੰਥ ਦੀ ਰਚਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਕੀਤੀ, ਉੱਥੇ ਕਵੀਆਂ ਦੇ ਕੋਲੋਂ ਸਨਾਤਨ ਧਰਮ ਦੇ ਦੁਨੀਆ ਦੇ ਵਿੱਚ ਪ੍ਰਚਲਿਤ ਗ੍ਰੰਥਾਂ ਦੇ ਉਲੱਥੇ ਕਰਵਾਏ ਸੁਖੈਨ ਭਾਸ਼ਾ 'ਚ। ਔਰ ਤੁਹਾਨੂੰ ਇਹ ਵੀ ਦੱਸਾਂ ਕਿ ਇਕੱਲਾ ਆਪਾਂ ਸਿੱਖਾਂ ਦੀ ਗੱਲ ਹੀ ਨਾ ਕਰੀਏ, ਅਕਬਰ ਬਾਦਸ਼ਾਹ ਨੂੰ ਵੀ ਇਹ ਸ਼ੌਂਕ ਸੀ। ਉਹਨੇ ਵੀ ਕਵੀ ਰੱਖੇ ਸਨ ਔਰ ਉਸਨੇ ਵੀ ਸਨਾਤਨ ਧਰਮ ਦੇ ਮਹਾਭਾਰਤ, ਰਮਾਇਣ ਆਦਿਕ ਗ੍ਰੰਥਾਂ ਦੇ ਉਲੱਥੇ ਕਰਵਾਏ ਸਨ ਅਰਬੀ ਫਾਰਸੀ 'ਚ। ਕਿਉਂਕਿ ਜਿਸ ਦੇਸ਼ ਤੇ ਰਾਜ ਕਰਨਾ ਹੈ, ਉਸ ਦੇਸ਼ ਦੇ ਸਿਧਾਂਤ ਨੂੰ, ਨਬਜ ਨੂੰ ਪੜ੍ਹਨਾ ਬੜਾ ਜ਼ਰੂਰੀ ਹੁੰਦਾ ਹੈ। ਤੋ ਅਕਬਰ ਵਰਗੇ ਬਾਦਸ਼ਾਹ ਇਹ ਕਰਮ ਕਰਦੇ ਰਹੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖ ਜਗਤ ਦੇ ਸਾਹਮਣੇ ਸਾਰੀ ਨੌਲੇਜ ਸਦੀਆਂ ਪੁਰਾਣੀ ਰੱਖਣ ਲਈ ਇਹ ਕਾਰਜ ਕਵੀਆਂ ਤੋਂ ਕਰਵਾਉਂਦੇ ਸਨ। ਫਿਰ ਉਹਨਾਂ ਰਚਨਾਵਾਂ ਵਿੱਚ ਜਿਹੜੀ ਜੰਗਜੂ ਕਿਰਿਆ ਹੈ, ਜੰਗਾਂ ਯੁੱਧਾਂ ਦਾ ਜਿਹੜਾ ਸਿਧਾਂਤ ਹੈ, ਉਹ ਪੜ੍ਹ ਕੇ ਫਿਰ ਜਗਤ ਦੇ ਅੰਦਰ ਜੋਸ਼ ਆਵੇ, ਮੁਗਲੀਆ ਸਲਤਨਤ ਦਾ ਗਲਬਾ ਗਲੋਂ ਲਾਹ ਕੇ ਸੁੱਟਣ। ਤੋ ਇਸ ਪ੍ਰਕਾਰ ਦੇ ਨਾਲ ਯੁੱਧ ਕਲਾ ਵਿੱਚ ਨਿਪੁੰਨ ਕਰਨ ਲਈ ਆਪਣੇ ਖਾਲਸੇ ਨੂੰ ਵੀ ਇਹ ਰਚਨਾ ਕਰਵਾਈਆਂ। ਹੁਣ ਜਿਹੜੀਆਂ ਢਾਡੀ ਵਾਰਾਂ ਗਾਈਆਂ ਜਾਂਦੀਆਂ, ਕੱਲੀਆਂ ਗੁਰੂ ਕੇ ਸਿਧਾਂਤ ਅੰਦਰ ਜਿਹੜੇ ਸੂਰਮੇ ਨੇ, ਕੱਲੀਆਂ ਇਹਨਾਂ ਦੀਆਂ ਹੀ ਥੋੜਾ ਗਾਈਆਂ ਜਾਂਦੀਆਂ ਨੇ। ਗੁਰੂ ਹਰਗੋਬਿੰਦ ਸਾਹਿਬ ਦੇ ਦਰ ਤੇ ਜਦੋਂ ਢਾਡੀ ਵਾਰਾਂ ਗਾਈਆਂ ਜਾਂਦੀਆਂ ਸਨ, ਹਰੇ ਤੇ ਗੁਰਾਂ ਜੰਗ ਹੀ ਕੋਈ ਨਹੀਂ ਲੜਿਆ। ਪ੍ਰਾਚੀਨ ਜਿਹੜੇ ਸੂਰਮੇ ਹੋਏ ਨੇ, ਉਹਨਾਂ ਦੀਆਂ ਵਾਰਾਂ ਜੋਸ਼ ਭਰਨ ਲਈ ਗਾਈਆਂ ਜਾਂਦੀਆਂ ਸਨ। ਉਹ ਇਦਾਂ ਹੀ ਚਾਹੇ ਦਸਮ ਗ੍ਰੰਥ ਹੈ, ਚਾਹੇ ਬਵੰਜਾ ਕਵੀਆਂ ਦੀਆਂ ਰਚਨਾਵਾਂ ਨੇ, ਪੁਰਾਣੇ ਦੇਵਤੇ ਮਹਾਂਪੁਰਸ਼ ਜਿਨ੍ਹਾਂ ਜੰਗ ਲੜੇ ਇਨਸਾਨੀਅਤ ਲਈ, ਜਿਨ੍ਹਾਂ ਨੇ ਪਾਪ ਦਾ ਨਾਸ਼ ਕੀਤਾ, ਉਹਨਾਂ ਦੇ ਰੂਬਰੂ ਖਾਲਸੇ ਨੂੰ ਕਰਵਾਉਣ ਲਈ, ਭਾਰਤ ਵਰਸ਼ ਦੇ ਲੁਕਾਈ ਨੂੰ ਜੋ ਗੁਲਾਮ ਹੈ ਕਰਵਾਉਣ ਲਈ ਰਚਨਾਵਾਂ ਕਰਵਾਈਆਂ। ਔਰ ਆਪ ਦਸਮ ਗ੍ਰੰਥ 'ਚ ਲਿਖਿਆ ਹੈ, ਦਸਮ ਕਥਾ ਭਗਉਤ ਕੀ ਭਾਖਾ ਕਰੀ ਬਨਾਏ, ਅਵਰ ਬਾਸਨਾ ਨਾਹਿ ਪ੍ਰਭ ਧਰਮ ਜੁਧ ਕੇ ਜਾਏ। ਕਹਿੰਦੇ ਮੈਂ ਗ੍ਰੰਥ ਇਸ ਲਈ ਨਹੀਂ ਲਿਖਿਆ ਵੀ ਇਹਨੂੰ ਗੁਰੂ ਗ੍ਰੰਥ ਸਾਹਿਬ ਦੀ ਜਗ੍ਹਾ ਉੱਤੇ ਗੁਰੂ ਬਣਾਵਾਂ।
ਮੈਂ ਦਸਮ ਗ੍ਰੰਥ ਧਰਮ ਯੁੱਧ ਦੀ ਵਾਸ਼ਨਾ ਪੈਦਾ ਕਰਨ ਲਈ ਲਿਖਿਆ ਹੈ। ਜਿਹੜਾ ਇਹਨੂੰ ਪੜ੍ਹੇ ਉਹ ਹਥਿਆਰ ਉਠਾਵੇ, ਇਨਸਾਨੀਅਤ ਦੇ ਦੁਸ਼ਮਣਾਂ ਦਾ ਘਾਣ ਕਰੇ ਤੇ ਪੈਰੋਂ ਬੇੜੀਆਂ ਲਾਹ ਕੇ ਸੁੱਟ ਲਵੇ, ਗੁਲਾਮੀ ਲਾਹ ਦਵੇ। ਅੰਦਰੂਨੀ ਤੌਰ ਤੇ ਵਿਕਾਰਾਂ ਨਾਲ ਟਕਰਾਵੇ, ਗਿਆਨ ਦੀ ਤਲਵਾਰ ਲੈ ਕੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਵੱਢੇ ਤੇ ਬਾਹਰ ਮੁਖੀ ਤੌਰ ਤੇ ਪ੍ਰਤੱਖ ਲੋਹ ਖੜਗ ਲੈ ਕੇ ਮੁਗਲੀਆ ਸਲਤਨਤ ਦਾ ਸਰਵਨਾਸ਼ ਕਰ ਦਵੇ, ਕਿਉਂਕਿ ਉਹ ਜ਼ੁਲਮ ਕਰਦੇ ਨੇ। ਹੁਣ ਬੜੇ ਬੜੇ ਕਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹਜ਼ੂਰੀ ਚ ਆਉਂਦੇ ਸਨ। ਇੱਕ ਬਹੁਤ ਮਹਾਨ ਕਵੀ ਚੰਦਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਹਜ਼ੂਰੀ ਚ ਆਇਆ। ਉਹਨੇ ਇੱਕ ਦਰਬਾਰ ਦੇ ਵਿੱਚ ਸਵਈਆ ਪੜ੍ਹ ਕੇ ਸੁਣਾਇਆ ਤੇ ਨਾਲ ਇਹ ਕਹਿ ਦਿੱਤਾ, ਮਹਾਰਾਜ ਤੁਹਾਡੇ ਦਰਬਾਰ ਵਿੱਚ ਇੰਨੇ ਕਵੀ ਨੇ, ਕਿਸੇ ਨੂੰ ਆਖੋ ਇਹਦੇ ਅਰਥ ਕਰਕੇ ਸੁਣਾਵੇ। ਹਉਮੈ ਵਿੱਚ ਇਹ ਬਚਨ ਕਹੇ ਤੇ ਉਹਦੇ ਸਵਈਏ ਦੇ ਬੋਲ ਸਨ, ਸਵਈਆ ਨਵਸਾਤ ਤੀਏ ਨਵਸਾਤ ਕੀਏ ਨਵਸਾਤ ਪੀਏ ਨਵਸਾਤ ਪਿਆਏ, ਨਵਸਾਤ ਰਚੇ ਨਵਸਾਤ ਬਦੇ, ਨਵਸਾਤ ਪਿਆ ਪਹਿਦਾਇਕ ਪਾਏ। ਨਵਸਾਤ ਕੀ ਹੁੰਦਾ ਹੈ? ਨੌ ਤੇ ਸੱਤ ਸੋਲਾਂ। ਅੱਗੇ ਕਹਿੰਦਾ ਹੈ, ਜੀਤ ਕਲਾ ਨਵਸਾਤਨ ਕੀ ਨਵਸਾਤਨ ਕੇ ਮੁਖ ਅੰਚਰ ਛਾਏ, ਮਨ ਹੋ ਮੇਘ ਕੇ ਮੰਡਲ ਮੈਂ ਕਵ ਚੰਦਨ ਚੰਦ ਕਲੇਵਰ ਛਾਏ। ਗੁਰਦੇਵ ਮੁਸਕਰਾਏ, ਕਹਿੰਦੇ ਕਵੀ ਜੀ ਸਵਈਆ ਤੇ ਬਹੁਤ ਸੁੰਦਰ ਰਚਿਆ ਹੈ, ਤੁਹਾਡੀ ਕਾਵਿ ਕਲਾ ਦੀ ਤਾਰੀਫ ਕਰਦੇ ਹਾਂ ਅਸੀਂ, ਜੋ ਮੰਗੋ ਇਨਾਮ ਮਿਲੇਗਾ। ਕਹਿੰਦਾ ਮਹਾਰਾਜ ਅਰਥ ਕਰਵਾਓ, ਬਾਕੀ ਗੱਲਾਂ ਫਿਰ ਕਰਦੇ ਆਂ। ਗੁਰਦੇਵ ਨੇ ਵੇਖਿਆ ਕੀੜਾ ਹੈ ਇਹਦੇ ਅੰਦਰ ਹੰਕਾਰ ਦਾ, ਮਿਟਾਉਣਾ ਪਵੇਗਾ, ਨਹੀਂ ਤੇ ਲੈ ਡੁੱਬੇਗਾ ਇਹਦੀ ਬੇੜੀ ਨੂੰ। ਕੋਈ ਵੀ ਕਲਾ ਹੈ ਜਦੋਂ ਹੰਕਾਰ ਹੋ ਜਾਂਦਾ ਤੇ ਸਮਝ ਲਓ ਬੇੜੀ 'ਚ ਛੇਕ ਹੈ, ਇਹ ਡੁੱਬੇਗੀ। ਕਹਿੰਦੇ ਕਵੀ ਜੀ ਕਾਹਦਾ ਮਾਣ ਕਰਦੇ ਹੋ ਤੁਸੀਂ? ਆਂਦੇ ਹੋ ਗੁਰੂ ਦਰਬਾਰ ਦਾ ਕੋਈ ਕਵੀ ਅਰਥ ਕਰੇ, ਮੇਰੀ ਨਜ਼ਰ ਹੋ ਗਈ ਤੇ ਮੈਂ ਇੱਕ ਘਾਹੀ ਤੋਂ ਹੀ ਅਰਥ ਕਰਵਾ ਦੇਣੇ ਨੇ, ਜਿਹੜਾ ਸਾਡੇ ਘੋੜਿਆਂ ਨੂੰ ਘਾਹ ਪਾਉਂਦਾ ਹੈ, ਜਿਹੜਾ ਸਾਡੇ ਘੋੜਿਆਂ ਦੀ ਲਿੱਦ ਢੋਂਦਾ ਹੈ, ਉਹ ਅਰਥ ਕਰ ਦਵੇਗਾ। ਕਹਿੰਦਾ ਫਿਰ ਸੱਦੋ ਘਾਹੀ ਨੂੰ। ਗੁਰਦੇਵ ਨੇ ਆਖਿਆ ਅਸਤਬਲ ਵਿੱਚ ਸਿੱਖੋ ਜਾਓ, ਭਾਈ ਧੰਨਾ ਸਿੰਘ ਨੂੰ ਲੈ ਕੇ ਆਓ।
ਭਾਈ ਧੰਨਾ ਸਿੰਘ ਜੀ ਲਿਬੜੇ ਤਿਬੜੇ, ਕਿਉਂਕਿ ਸੇਵਾ ਕਰਦੇ ਆਏ ਨੇ, ਬਸਤਰ ਮੈਲੇ ਸਨ, ਜੀਵਨ ਉਜਲ ਹੈ, ਅੰਤਸ਼ਕਰਨ ਬੜਾ ਸਾਫ ਸੁਥਰਾ ਹੈ, ਵਿਕਾਰਾਂ ਤੋਂ ਰਹਿਤ ਹੈ। ਕਹਿੰਦੇ ਮਹਾਰਾਜ ਕੀ ਹੁਕਮ ਹੈ? ਗੁਰਦੇਵ ਨੇ ਨਦਰੇ ਨਿਆਮਤ ਕੀਤੀ, ਸੀਸ ਤੇ ਹੱਥ ਰੱਖਿਆ, ਕਹਿੰਦੇ ਭਾਈ ਧੰਨਾ ਸਿੰਘ, ਕਵੀ ਚੰਦਨ ਨੂੰ ਮਾਣ ਹੈ ਆਪਣੀ ਕਾਵ ਰਚਨਾ ਤੇ, ਇਹਦਾ ਮਾਣ ਤੋੜਨਾ ਹੈ। ਗੁਣੀ ਗਿਆਨੀ ਬੜਾ ਹੈ, ਪਰ ਹੰਕਾਰ ਦਾ ਕੰਡਾ ਇਹਨੂੰ ਟਿਕਣ ਨਹੀਂ ਦੇ ਰਿਹਾ। ਅਰਥ ਕਰ ਦਿਓ ਇਹਦੇ ਸਵਈਏ ਦੇ। ਤੇ ਭਾਈ ਧੰਨਾ ਸਿੰਘ ਕਹਿੰਦੇ, ਕਵੀ ਚੰਦਨ ਜੀ, ਤੁਹਾਡੀ ਸਾਰੀ ਜਿਹੜੀ ਕਵਿਤਾ ਹੈ ਇਹ ਨੌ ਤੇ ਸੱਤ ਸੋਲਾਂ ਦੀ ਮੁਹਾਰਨੀ ਦੇ ਇਰਦ ਗਿਰਦ ਘੁੰਮਦੀ ਹੈ। ਤੁਹਾਡੀ ਕਾਵ ਰਚਨਾ ਦਾ ਭਾਵ ਹੈ ਨਵਸਾਤ ਤੀਏ, ਨੌ ਤੇ ਸੱਤ ਸੋਲਾਂ ਤੀਏ ਔਰਤ, ਸੋਲਾਂ ਸਾਲਾਂ ਦੀ ਮੁਟਿਆਰ, ਨਵਸਾਤ ਕੀਏ ਸੋਲਾਂ ਉਹਨੇ ਸ਼ਿੰਗਾਰ ਕੀਤੇ ਨੇ, ਨਵਸਾਤ ਪੀਏ ਉਹਦੇ ਜਿਹੜਾ ਸਿਰ ਦਾ ਸਾਈਂ ਹੈ ਉਹਦੀ ਵੀ ਉਮਰ ਸੋਲਾਂ ਕੁ ਵਰ੍ਹੇ ਦੀ ਹੈ, ਨਵਸਾਤ ਪਿਆਏ ਉਹਨੂੰ ਤਕਰੀਬਨ ਸੋਲਾਂ ਮਹੀਨੇ ਹੋ ਗਏ ਨੇ ਘਰੋਂ ਬਾਹਰ ਗਏ ਨੂੰ ਤੇ ਹੁਣ ਉਹ ਮੁੜ ਆਇਆ ਹੈ। ਨਵਸਾਤ ਰਚੇ, ਦੋਵਾਂ ਨੇ ਸੋਲਾਂ ਘਰਾਂ ਵਾਲੇ ਚੌਪੜ ਦੀ ਬਾਜ਼ੀ ਖੇਡੀ। ਨਵਸਾਤ ਵਧੇ, ਉਹਦੇ ਸੋਲਾਂ ਦਾਉ ਪਾਉਣ ਦੀ ਸ਼ਰਤ ਲਾਈ, ਨਵਸਾਤ ਪਿਆ, ਸੋਲਾਂ ਦਾਉ ਪਤੀ ਦਾ ਚੱਲ ਗਿਆ, ਜਿਹੜਾ ਸੋਹਲੀਆ ਨੰਬਰ ਸੀ ਉਹਦਾ ਦਾ ਚੱਲ ਗਿਆ, ਪਹਿਦਾਇਕ ਪਾਏ। ਇਹ ਜਿਹੜੀ ਸੁਆਣੀ ਸੀ ਇਹ ਹਾਰ ਗਈ। ਜੀਤ ਕਲਾ ਨਵਸਾਤਨ ਕੀ, ਸੋਲਾਂ ਨਰਦਾਂ ਵਾਲੇ ਚੌਪੜ ਦੀ ਬਾਜ਼ੀ ਜਦੋਂ ਪਤੀ ਨੇ ਜਿੱਤ ਲਈ, ਨਵਸਾਤਨ ਕੇ ਮੁਖ ਅੰਚਰ ਛਾਏ, ਉਹ ਜਿਹੜੀ ਸੁਆਣੀ ਹੈ ਸੋਲਾਂ ਕਲਾਂ ਵਾਲੇ ਚੰਦ ਵਰਗਾ ਜਿਹਦਾ ਮੁਖੜਾ ਹੈ, ਉਹਨੇ ਘੁੰਡ ਕੱਢ ਲਿਆ, ਚਿਹਰਾ ਢੱਕ ਲਿਆ। ਮਨ ਹੋ ਮੇਘ ਕੇ ਮੰਡਲ ਮੈਂ, ਇੰਜ ਲੱਗਦਾ ਹੈ ਜਿਵੇਂ ਬੱਦਲਾਂ ਦੇ ਓਹਲੇ ਚੰਦ ਲੁਕ ਗਿਆ ਹੁੰਦਾ ਹੈ। ਅਹੰਕਾਰ ਟੁੱਟ ਗਿਆ ਕਵੀ ਚੰਦਨ ਦਾ ਵੀ, ਇੱਕ ਅਨਪੜ੍ਹ ਘਾਈ ਨੇ ਅਰਥ ਕਰ ਦਿੱਤੇ, ਐਡਾ ਮਾਣ ਸੀ ਮੈਨੂੰ ਕਵਿਤਾ ਤੇ। ਹਜੇ ਸੋਚੀ ਪਿਆ ਹੈ ਇੱਕ ਸਧਾਰਨ ਸੇਵਾਦਾਰ ਇੰਨੀ ਕਲਾ ਰੱਖਦਾ ਹੈ, ਗੁਰੂ ਦੀ ਕਿਰਪਾ ਐਸੀ ਹੈ। ਗੁਰਦੇਵ ਹੱਸੇ, ਕਹਿੰਦੇ ਭਾਈ ਧੰਨਾ ਸਿੰਘ, ਹੁਣ ਤੁਸੀਂ ਕਵੀ ਜੀ ਨੂੰ ਇੱਕ ਕਵਿਤਾ ਸੁਣਾਓ ਤੇ ਇਹਨਾਂ ਕੋਲੋਂ ਅਰਥ ਕਰਵਾ ਕੇ ਵੇਖਦੇ ਆਂ ਵੀ ਕਿੰਨੀ ਕੁ ਇਹਨਾਂ ਦੀ ਸੋਚ ਗਹਿਰਾਈ ਵਾਲੀ ਹੈ। ਸਵਈਆ ਹੀ ਫਿਰ ਬਾਬਾ ਧੰਨਾ ਸਿੰਘ ਨੇ ਉਚਾਰਿਆ।
ਸਵਈਆ ਮੀਨ ਮਰੇ ਜਲ ਕੇ ਪਰਸੇ, ਕਬਹੂੰ ਨਾ ਮਰੇ ਪਰ ਪਾਵਕ ਪਾਏ। ਹਾਥੀ ਮਰੇ ਮਦ ਕੇ ਪਰਸੇ, ਕਬਹੂੰ ਨਾ ਮਰੇ ਤਨ ਤਾਪ ਕੇ ਆਏ। ਇਉਂ ਪੜ੍ਹਦੇ ਗਏ, ਕਵਿਤਾ ਲੰਬੇਰੀ ਹੈ। ਉਹ ਜਦੋਂ ਸਾਰੀ ਕਵਿਤਾ ਸੁਣੀ ਨਾ ਕਵੀ ਚੰਦਨ ਨੇ, ਉਹ ਕਹਿੰਦਾ ਮੈਨੂੰ ਨਹੀਂ ਪਤਾ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਮੈਨੂੰ ਇਹਦੇ ਅਰਥ ਨਹੀਂ ਆਉਂਦੇ। ਭਾਈ ਧੰਨਾ ਸਿੰਘ ਕਹਿੰਦਾ ਕਵੀ ਜੀ ਅਖੀਰਲੀ ਪੰਕਤੀ ਵੱਲ ਧਿਆਨ ਦਿਓ। ਗੂੜ ਮੈਂ ਬਾਤ ਕਹੀ ਦਿਜਰਾਜ, ਵਿਚਾਰ ਸਕੈ ਨਾ ਬਿਨਾ ਚਿਤ ਲਾਏ। ਬੜੀ ਡੂੰਘੀ ਗੱਲ ਹੈ, ਇੱਥੇ ਜ਼ੋਰ ਦੇ ਫਿਰ ਅਰਥ ਹੋਣੇ ਨੇ। ਉਹ ਕਹਿੰਦਾ ਮੇਥੋਂ ਨਹੀਂ ਅਰਥ ਹੁੰਦੇ। ਕਵੀ ਚੰਦਨ ਕਹਿੰਦਾ ਕੋਈ ਅਰਥ ਢੁਕਦਾ ਹੀ ਨਹੀਂ ਹੈ, ਤੁਹਾਡੀ ਕਵਿਤਾ ਕਹਿ ਰਹੀ ਹੈ ਮੱਛੀ ਪਾਣੀ ਦੀ ਛੋਹ ਨਾਲ ਮਰ ਜਾਂਦੀ ਹੈ, ਅੱਗ ਵਿੱਚ ਪਾਓ ਤੇ ਮਰਦੀ ਨਹੀਂ। ਹਾਥੀ ਸ਼ਰਾਬ ਪੀ ਕੇ ਮਰ ਜਾਂਦਾ, ਬੁਖਾਰ ਨਾਲ ਮਰਦਾ ਹੀ ਨਹੀਂ। ਗੱਲਾਂ ਤੇ ਸਾਰੀਆਂ ਉਲਟ ਨੇ। ਤੇ ਭਾਈ ਧੰਨਾ ਸਿੰਘ ਕਹਿੰਦਾ ਇਹੀ ਗੱਲਾਂ ਤੇ ਉਲਟ ਤੋਂ ਸਿੱਧੀਆਂ ਕਰਨੀਆਂ ਨੇ। ਕਹਿੰਦਾ ਕਵੀ ਧਿਆਨ ਨਾਲ ਸੁਣ, ਇਹ ਜਿਹੜਾ ਮੇਰਾ ਸਵਈਆ ਹੈ ਨਾ, ਇਹਦੇ ਵਿੱਚ ਜੇ ਤੈਨੂੰ ਵਿਸ਼ਰਾਮ ਸਹੀ ਜਗ੍ਹਾ ਲਾਉਣਾ ਆ ਗਿਆ ਤੇ ਅਰਥ ਢੁਕ ਜਾਣੇ ਨੇ, ਪਰ ਤੈਨੂੰ ਵਿਸ਼ਰਾਮ ਸਹੀ ਜਗ੍ਹਾ ਲਾਉਣਾ ਆ ਨਹੀਂ ਰਿਹਾ। ਐ ਦਿਜ ਰਾਜ, ਜਿਹੜਾ ਕਬਹੂ ਨਾ ਲਫ਼ਜ਼ ਹੈ ਨਾ, ਜਿਹੜਾ ਇਹ ਲਫ਼ਜ਼ ਹੈ, ਇਹਨੂੰ ਤੂੰ ਦੂਸਰੇ ਅੱਧ ਨਾਲੋਂ ਤੋੜ ਕੇ ਕਾਵ ਰਚਨਾ ਦੀ ਪਹਿਲੀ ਪੰਕਤੀ ਦੇ ਪਿੱਛੇ ਜੋੜ ਲੈ, ਵਿਸ਼ਰਾਮ ਦੋ ਅੱਖਰ ਅੱਗੇ ਲਾ ਦੇ, ਅਰਥ ਚੱਲ ਪਵੇਗਾ। ਮੀਨ ਮਰੇ ਜਲ ਕੇ ਪਰਸੇ ਕਬਹੂ ਨਾ ਮਰੇ ਪਰ ਪਾਵਕ ਪਾਏ। ਜਿਹੜੀ ਮੀਨ ਪਾਣੀ ਨੂੰ ਗ੍ਰਹਿਣ ਕਰ ਲਵੇ, ਜਲ ਦੇ ਅੰਗ ਸੰਗ ਰਵੇ, ਉਹ ਨਹੀਂ ਮਰਦੀ, ਤੇ ਜਿਹੜੀ ਅੱਗ ਦੇ ਨੇੜੇ ਹੋਵੇ ਉਹ ਮਰ ਜਾਂਦੀ ਹੈ। ਹਰੇਕ ਪੰਕਤੀ ਵਿੱਚ ਜਿਹੜਾ ਕਬਹੂ ਨਾ ਲਫ਼ਜ਼ ਹੈ, ਉਹਦੇ ਉਰਲੇ ਬੰਨੇ ਵਿਸ਼ਰਾਮ ਹੈ, ਪਰਲੇ ਬੰਨੇ ਵਿਸ਼ਰਾਮ ਲਾ ਦੇ ਤੇ ਸਾਰੇ ਅਰਥ ਠੀਕ ਲੱਗ ਜਾਣਗੇ। ਸ਼ਰਮਿੰਦਾ ਹੋ ਗਿਆ ਕਵੀ, ਢਿੱਲਾ ਜਿਹਾ ਪੈ ਗਿਆ, ਨਿੰਮੋਝੁਣਾ ਜਿਹਾ ਪੈ ਗਿਆ। ਇੱਕ ਅਨਪੜ੍ਹ ਘਾਹੀ ਨੇ ਐਸਾ ਸਵਈਆ ਰਚ ਦਿੱਤਾ ਹੈ, ਮੇਥੋਂ ਅਰਥ ਨਹੀਂ ਹੋਏ।
ਮਾਫੀ ਮੰਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ, ਕਾਇਲ ਹੋ ਗਿਆ ਉਹਨਾਂ ਦੀ ਹਸਤੀ ਦੇ। ਮਹਾਰਾਜ ਮੈਨੂੰ ਵੀ ਮੱਤ ਬਖਸ਼ ਦਿਓ, ਹੰਕਾਰ ਮਿਟ ਜਾਵੇ ਤੇ ਤੁਹਾਡੇ ਚਰਨਾਂ 'ਚ ਜਗ੍ਹਾ ਮਿਲ ਜਾਵੇ। ਇਹਨੂੰ ਕਰਾਮਾਤ ਆਖਿਆ ਬਾਣੀ ਨੇ। ਤੇ ਸਾਡੇ ਬਹੁਤੇ ਕਥਾਵਾਚਕਾਂ ਦਾ ਅੱਜ ਜ਼ੋਰ ਲੱਗਾ ਹੈ ਵੀ ਕਰਾਮਾਤ ਹੁੰਦੀ ਨਹੀਂ। ਉਹ ਇੱਕ ਪ੍ਰੋਬਲਮ ਹੈ ਉਹਨਾਂ ਦੀ। ਉਹਨਾਂ ਨੂੰ ਲੱਗਦਾ ਵੀ ਜੇ ਉਹ ਖਾਲੀ ਭਾਂਡੇ ਨੇ ਨਾ ਤੇ ਗੁਰੂ ਵੀ ਉਹਨਾਂ ਵਰਗਾ ਖਾਲੀ ਭਾਂਡਾ ਹੀ ਹੈ। ਛਪੜੀ ਦਾ ਤੇ ਸਾਗਰ ਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਗੁਰੂ ਸਮੁੰਦ ਨਦੀ ਸਭ ਸਿੱਖੀ, ਆਪਾਂ ਸਾਰੇ ਸਿੱਖ ਨਦੀਆਂ ਹਾਂ ਤੇ ਗੁਰੂ ਸਮੁੰਦਰ ਹੈ, ਤੇ ਸਮੁੰਦਰ ਦੇ ਸਾਵੇਂ ਲੱਖਾਂ ਨਦੀਆਂ ਦੀ ਔਕਾਤ ਕੱਖ ਵੀ ਨਹੀਂ ਹੈ। ਤੋ ਜ਼ਰੂਰੀ ਨਹੀਂ ਵੀ ਤੂੰ ਉਹ ਡੱਡੂ ਹੈ ਜਿਹੜਾ ਖੂਹ 'ਚ ਰਹਿਣਾ ਹੈ ਤੇ ਤੂੰ ਸਾਗਰ ਬਾਰੇ ਜਾਣਦਾ ਹੋਵੇਂ, ਖੂਹ ਤੋਂ ਬਾਹਰ ਨਿਕਲਿਆ ਹੀ ਨਹੀਂ ਤੂੰ। ਗੁਰੂ ਗ੍ਰੰਥ ਸਾਹਿਬ ਨੇ ਕਿਤੇ ਵੀ ਨਹੀਂ ਆਖਿਆ ਵੀ ਕਰਾਮਾਤ ਹੈ ਨਹੀਂ ਗੁਰੂ 'ਚ। ਇਹ ਸਾਰੀ ਇਹਨਾਂ ਅਨਪੜ੍ਹਾਂ ਦੀ ਆਪਣੀ ਉਪਜ ਹੈ, ਲੈਕ ਆਫ ਐਜੂਕੇਸ਼ਨ ਹੈ, ਜਾਂ ਬਾਣੀ ਪੜ੍ਹੇ ਨਹੀਂ, ਜੇ ਪੜ੍ਹੇ ਨੇ ਤੇ ਧਿਆਨ ਨਾਲ ਨਹੀਂ ਪੜ੍ਹਦੇ। ਸਾਫ਼ ਲਿਖਿਆ ਹੈ, ਗੁਰ ਪੂਰਾ ਪੂਰੀ ਤਾਂ ਕੀ ਕਲਾ, ਗੁਰ ਕਾ ਸ਼ਬਦ ਸਦਾ ਸਦ ਟਲਾ। ਕਲਾ ਕੀ ਹੈ? ਕਰਾਮਾਤ, ਅਜ਼ਮਤ, ਮਿਰੈਕੂਲਸ ਪਾਵਰ, ਸੁਪਰਨੈਚੁਰਲ ਪਾਵਰ। ਇੱਕ ਅੰਗਰੇਜ਼ੀ ਦਾ ਡਾਕਟਰ ਅਰਥ ਕਰਦਾ, ਕਹਿੰਦਾ the Guru is perfect and perfect his power. ਹਰ ਅਜ਼ਮਤ, ਹਰ ਕਰਾਮਾਤ ਗੁਰੂ ਗੋਬਿੰਦ ਸਿੰਘ ਦੇ ਵਿੱਚ ਹੈ ਤੇ ਸ਼ਬਦ ਉਹਦਾ ਪੱਥਰ ਤੇ ਲਕੀਰ ਅਟੱਲ ਹੈ। ਜੇ ਆਖਿਆ ਵੀ ਅਨਪੜ੍ਹ ਘਾਈ ਅਰਥ ਕਰੇਗਾ ਤੇ ਅੱਖਾਂ ਸਾਹਮਣੇ ਕਰ ਦਿੱਤੇ। ਇਹਨੂੰ ਗੁਰੂ ਗ੍ਰੰਥ ਸਾਹਿਬ ਨੇ ਇਦਾਂ ਵੀ ਆਖਿਆ, ਦੂਣੀ ਚੌਣੀ ਕਰਾਮਾਤ, ਸੱਚੇ ਕਾ ਸੱਚਾ ਢੋਆ, ਚਾਰੇ ਜਾਗੇ ਚਹੁੰ ਜੁਗੀ ਪੰਚਾਇਣ ਆਪੇ ਹੋਵਾ। ਅੱਜ ਤੱਕ ਜਿੰਨੀ ਰਹਿਬਰਾਂ ਪੈਗੰਬਰਾਂ 'ਚ ਕਰਾਮਾਤ ਰਹੀ ਹੈ, ਗੁਰੂ ਅਰਜਨ ਸਾਹਿਬ ਦਸੋਂ ਪਾਤਸ਼ਾਹੀਆਂ 'ਚ ਉਹਨਾਂ ਨਾਲੋਂ ਦੂਣੀ ਚੌਣੀ ਕਰਾਮਾਤ ਹੈ।